ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸਰਫਕੌਟ 'ਚ ਲੋਕ ਨਰਕ ਭਰੀ ਜਿੰਦਗੀ ਜਿਊਣ ਲਈ ਹਨ ਮਜਬੂਰ। ਸਾਲ ਤੋਂ ਵੱਧ ਸਮੇਂ ਤੋਂ ਇੱਕ ਗਲੀ 'ਚ ਖੜਾ ਹੈ ਗੰਦਾ ਪਾਣੀ। ਸੁੰਡੀਆਂ ਵਾਲੇ ਪਾਣੀ 'ਚੋਂ ਹਰ ਰੋਜ਼ ਲੋਕ ਰਹੇ ਹਨ ਲੰਘ। ਅੱਜ ਦੀ ਤਰੀਕ ਤੱਕ ਵੀ ਪਿੰਡ ਦੇ ਛੱਪੜ 'ਚ ਹੋ ਰਹੇ ਹਨ ਨਜਾਇਜ਼ ਕਬਜ਼ੇ। ਪਿੰਡ ਦੇ ਸਰਪੰਚ ਦੇ ਪਤੀ ਦਾ ਦਾਅਵਾ ਕਿ ਜਲਦੀ ਹੀ ਪਾਣੀ ਦੇ ਨਿਕਾਸ ਦਾ ਮਸਲਾ ਕਰਾਵਾਂਗੇ ਹੱਲ। ਵੱਖ-ਵੱਖ ਸਮੇਂ ਦੀਆਂ ਸਰਕਾਰਾਂ ਵਿਕਾਸ ਦੇ ਵੱਡੇ ਵੱਡੇ ਦਾਅਵੇ ਕਰਦੀਆਂ ਹਨ, ਪਰ ਹਲਕਾ ਡੇਰਾ ਬਾਬਾ ਨਾਨਕ ਦਾ ਪਿੰਡ ਸਰਫਕੋਟ ਹੈ, ਜਿੱਥੇ ਕਿ ਸਾਲ ਤੋਂ ਵੱਧ ਸਮੇਂ ਤੋਂ ਲੋਕ ਇੱਕ ਗਲੀ 'ਚ ਖੜੇ ਗੰਦੇ ਪਾਣੀ 'ਚੋਂ ਲੰਘ ਰਹੇ ਹਨ ਅਤੇ ਲੋਕਾਂ ਨੂੰ ਬਿਮਾਰੀਆਂ ਅਤੇ ਹੋਰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਇਕੱਠੇ ਹੋਏ ਮੁਹੱਲਾ ਵਾਸੀਆਂ ਨੇ ਆਪਣਾ ਦੁੱਖੜਾ ਸੁਣਾਉਂਦੇ ਹੋਏ ਕਿਹਾ ਕਿ 1.5 ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਕਿ ਗਲੀ ਵਿੱਚ ਗੰਦਾ ਗਾਰ ਵਾਲਾ ਪਾਣੀ ਖੜਾ ਰਹਿੰਦਾ ਹੈ ਅਤੇ ਉਹਨਾਂ ਦੇ ਬੱਚੇ ਵੀ ਉਸੇ ਹੀ ਪਾਣੀ ਚੋਂ ਲੰਘ ਕੇ ਸਕੂਲਾਂ 'ਚ ਜਾਂਦੇ ਹਨ। ਉਹਨਾਂ ਨੇ ਕਿਹਾ ਕਿ ਅਜੇ ਤੱਕ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਗਲੀ ਤੇ ਗੰਦੇ ਪਾਣੀ ਦਾ ਕਿਸੇ ਪਾਸੇ ਵੀ ਨਿਕਾਸ ਨਹੀਂ ਹੋ ਰਿਹਾ। ਉਹਨਾਂ ਕਿਹਾ ਕਿ ਅੱਜ ਦੀ ਤਰੀਕ ਤੱਕ ਵੀ ਪਿੰਡ ਦਾ ਛੱਪੜ ਪੂਰਿਆ ਜਾ ਰਿਹਾ ਹੈ ਅਤੇ ਧੌਂਸ ਨਾਲ ਲੋਕ ਛੱਪੜ ਪੂਰ ਰਹੇ ਹਨ ਅਤੇ ਉਹਨਾਂ ਦੀ ਗਲੀ ਦੇ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਹਮੇਸ਼ਾ ਹੀ ਉਹਨਾਂ ਦੀ ਗਲੀ 'ਚ ਗੰਦਾ ਖੜਾ ਪਾਣੀ ਰਹਿੰਦਾ ਹੈ ਅਤੇ ਉਹ ਇੱਕ ਨਰਕ ਤੋਂ ਵੀ ਮਾੜੀ ਜ਼ਿੰਦਗੀ ਜਿਊ ਰਹੇ ਹਨ, ਪਰ ਉਹਨਾਂ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਦੂਜੇ ਪਾਸੇ ਪਿੰਡ ਦੇ ਛੱਪੜ ਤੇ ਉਸਾਰੀ ਕਰ ਰਹੇ ਨੌਜਵਾਨ ਨੇ ਕਿਹਾ ਕਿ ਪਿੰਡ ਦੇ ਛੱਪੜ ਲਈ ਜੋ ਥਾਂ ਸੀ, 7 ਕਿੱਲਿਆਂ ਉੱਪਰ ਨਜਾਇਜ਼ ਕਬਜ਼ੇ ਹੋਏ ਹਨ। ਅਗਰ 7 ਕਿੱਲੇ ਵਿੱਚ ਛਡਾ ਲਏ ਜਾਣ ਤਾਂ ਪਿੰਡ ਦੇ ਨਿਕਾਸ ਹੋ ਸਕਦਾ ਹੈ। ਉਹਨੇ ਕਿਹਾ ਕਿ ਉਹ ਵੀ ਉਹਨਾਂ ਦੇ ਹੀ ਆਧਾਰ ਤੇ ਨਜਾਇਜ਼ ਕਬਜ਼ਾ ਕਰ ਰਹੇ ਹਨ। ਦੂਜੇ ਪਾਸੇ ਪਿੰਡ ਦੀ ਸਰਪੰਚ ਅੰਮ੍ਰਿਤਪਾਲ ਕੌਰ, ਜਿਸ ਦੀ ਸਿਹਤ ਠੀਕ ਨਹੀਂ ਸਨ, ਉਸ ਦੇ ਪਤੀ ਮਲਕੀਤ ਸਿੰਘ ਨੇ ਦੱਸਿਆ ਕਿ ਉਹ ਪਿੰਡ ਦੀ ਗਲੀ ਦੇ ਪਾਣੀ ਦੇ ਨਿਕਾਸ ਦਾ ਹੱਲ ਕਰ ਰਹੇ ਹਨ। ਜਲਦੀ ਹੀ ਗਲੀ ਦੇ ਪਾਣੀ ਦਾ ਨਿਕਾਸ ਕਰ ਲਿਆ ਜਾਵੇਗਾ।
ਪੰਜਾਬ ਸਰਕਾਰ ਵਿਕਾਸ ਦੇ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਪੰਜਾਬ ਦੇ ਬਹੁਤ ਸਾਰੇ ਅਜਿਹੇ ਪਿੰਡ ਨੇ ਜਿੱਥੇ ਅਜੇ ਵਿਕਾਸ ਨਾਂ ਦੀ ਕੋਈ ਚੀਜ਼ ਦਿਖਾਈ ਨਹੀਂ ਦਿੰਦੀ। ਅਜਿਹਾ ਹੀ ਇੱਕ ਪਿੰਡ ਡੇਰਾ ਬਾਬਾ ਨਾਨਕ ਹਲਕੇ ਦਾ ਸਰਫਕੋਟ ਹੈ, ਜਿੱਥੇ ਕਿ ਇਹ ਮਹੱਲੇ ਦੇ ਲੋਕ ਬਦ ਤੋਂ ਬਦਤਰ ਜ਼ਿੰਦਗੀ ਜਿਊਣ ਲਈ ਮਜਬੂਰ ਨੇ। ਨਰਕ ਭਰੀ ਜ਼ਿੰਦਗੀ ਆ ਉਹ ਇੱਥੋਂ ਦੇ ਲੋਕ ਜਿਊ ਰਹੇ ਨੇ। ਤੁਹਾਨੂੰ ਤਸਵੀਰਾਂ 'ਚ ਦਿਖਾਉਂਦੇ ਆ ਗਲੀ ਆ ਜਿਸ ਦਾ ਕੋਈ ਪਾਣੀ ਦਾ ਨਿਕਾਸ ਨਹੀਂ ਹੈ, ਗਾਰ, ਚਿੱਕੜ ਅਤੇ ਤੁਹਾਨੂੰ ਇਹ ਵੀ ਦਿਖਾਣੇ ਵੀ ਜਿਹੜੇ ਜਿਸ ਤਰ੍ਹਾਂ ਝੋਨੇ ਵਿੱਚ ਨਦੀਨ ਦੇ ਬੂਟੇ ਲੱਗੇ ਨੇ, ਉਸੇ ਤਰ੍ਹਾਂ ਨਦੀਨ ਦੇ ਬੂਟੇ ਗਲੀ ਵਿੱਚ ਜਿਹੜੇ ਉਹ ਵੱਡੇ ਹੋ ਰਹੇ ਨੇ। ਇੰਨਾ ਮੰਦਾ ਹਾਲ ਹੈ ਗਲੀ ਦਾ, ਗਾਰ ਕਦੀ ਨਹੀਂ ਨਿਕਲੀ, ਪਾਣੀ ਦਾ ਨਿਕਾਸ ਬਿਲਕੁਲ ਨਹੀਂ ਆ। ਲੋਕ ਜਿਹੜੇ ਨੇ ਗੰਦੇ ਪਾਣੀ ਚੋਂ ਹਰ ਰੋਜ਼ ਗੁਜ਼ਰਨ ਲਈ ਮਜਬੂਰ ਨੇ। ਅਤੇ ਇੱਥੇ ਸਾਡੇ ਨਾਲ ਇੱਥੇ ਪਿੰਡ ਦੇ ਜੋ ਗਲੀ ਮੁਹੱਲੇ ਵਾਸੀ ਨੇ, ਉਹ ਇੱਥੇ ਬੀਬੀਆਂ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਇੱਥੇ ਲਗਾਤਾਰ ਨਰਕ ਭਰੀ ਜ਼ਿੰਦਗੀ ਜਿਹੜੀ ਆ ਉਹ ਜਿਊ ਰਹੇ ਨੇ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਆ। ਪਾਣੀ ਦਾ ਗਲੀ ਦਾ ਬਿਲਕੁਲ ਨਿਕਾਸ ਨਹੀਂ ਆ। ਪਿੰਡ ਦਾ ਛੱਪੜ ਆ, ਉਸ ਨੂੰ ਪੂਰਿਆ ਜਾ ਰਿਹਾ, ਛੱਪੜ ਦੀ ਸਫਾਈ ਨਹੀਂ ਹੋਈ, ਜਿਸ ਕਰਕੇ ਪਾਣੀ ਜਿਹੜਾ ਹਮੇਸ਼ਾ ਹੀ ਕਈਆਂ ਮਹੀਨਿਆਂ ਤੋਂ, ਇੱਕ ਦੋ ਦਿਨ ਨਹੀਂ, ਕਈਆਂ ਮਹੀਨਿਆਂ ਤੋਂ ਗਲੀ ਵਿੱਚ ਖੜਾ। ਲੋਕ ਜਿਹੜੇ ਨੇ ਪਰ ਉਹਨਾਂ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ। ਤਸਵੀਰਾਂ 'ਚ ਦੇਖੋ ਕਿਸ ਤਰ੍ਹਾਂ ਮੱਛਰ ਜਿਹੜਾ ਉਹ ਪਾਣੀ ਦੇ ਉੱਪਰ ਦੂਰ ਤੱਕ, ਕੈਮਰਾਮੈਨ ਨੂੰ ਕਹਾਂਗੇ ਕਿ ਕਲੋਜ਼ ਕਰਕੇ ਇਹ ਤਸਵੀਰਾਂ ਦਿਖਾਉਣ ਸਾਰਿਆਂ ਨੂੰ ਕਿ ਕਿਸ ਤਰ੍ਹਾਂ ਉੱਤੇ ਮੱਛਰ ਜਿਹੜਾ ਵਾ ਉਹ ਭੀਂ ਭੀਂ ਕਰ ਰਿਹਾ, ਵਿੱਚ ਪਾਣੀ ਦੇ ਸੁੰਡੀਆਂ ਵੀ ਚੱਲ ਰਹੀਆਂ। ਤੇ ਆਹ ਦੇਖੋ ਬੈਠੇ ਘਰ ਵਿੱਚ ਮਜਬੂਰ ਨੇ, ਗੇਟ ਅੱਗੇ ਪਾਣੀ ਹੈ, ਮਜਬੂਰ ਆ ਬੀਬੀਆਂ ਬੱਚੇ ਨੂੰ ਲੈ ਕੇ ਬੈਠੀਆਂ, ਇੱਕ ਬੱਚਾ ਲਾਗੇ ਖੜਾ, ਪਰ ਘਰ ਦੇ ਅੰਦਰ ਬਾਹਰ ਜਾਣ ਲਈ ਜਿਹੜਾ ਵਾ ਉਹਨਾਂ ਨੂੰ ਗੰਦੇ ਪਾਣੀ ਦੇ ਵਿੱਚੋਂ ਦੀ ਗੁਜ਼ਰਨਾ ਪੈਂਦਾ। ਗਾਰ ਵੀ ਜੰਮੀ ਹੈ, ਸੁੰਡੀਆਂ ਚੱਲ ਰਹੀਆਂ, ਉੱਤੇ ਮੱਛਰ ਹੈ, ਪਰ ਆਉਣ ਜਾਣ ਲਈ ਰਸਤਾ ਬਿਲਕੁਲ ਬੰਦ ਹੈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਇਹਨਾਂ ਦੀ ਜ਼ਿੰਦਗੀ ਇੱਥੇ ਹੋਵੇਗੀ। ਗੱਲਬਾਤ ਕਰਦੇ ਹਾਂ ਪੀੜਤ ਇੱਥੋਂ ਦੀਆਂ ਮੁਹੱਲੇ ਵਾਸੀਆਂ ਨਾਲ ਅਤੇ ਜੋ ਇੱਥੋਂ ਦੀਆਂ ਬੀਬੀਆਂ ਦੁਖੀ ਨੇ ਕਿ ਉਹ ਕੀ ਇਸ ਨੂੰ ਲੈ ਕੇ ਕਹਿਣਾ ਚਾਹੁੰਦੀਆਂ।
ਭਾਜੀ, ਗਲੀ ਜਿਹੜੀ ਆ ਉਹ ਬੰਦ ਕੀਤੀ ਗਈ ਆ, ਮਿੱਟੀ ਪਾਈ ਹੋਈ ਹੈ ਇਹਦੇ ਗਾੜੀ, ਪਾਣੀ ਦਾ ਕੋਈ ਵਿਕਾਸ ਨਹੀਂ ਆ ਗਾੜੀ ਜਾਂਦਾ। ਛੱਪੜ ਜਿਹੜਾ ਬਿਲਕੁਲ ਉਹ ਬੰਦ ਹੋਇਆ ਪਿਆ ਹੈ, ਪਾਣੀ ਵਾਪਸ ਨੂੰ ਜਾ ਰਿਹਾ ਛੱਪੜ ਦਾ। ਇੱਥੇ ਸਾਰੀਆਂ ਕੰਧਾਂ ਕੀਤੀਆਂ ਜਾ ਰਹੀਆਂ ਨੇ, ਕੰਧਾਂ ਉਹ ਡੱਕੀਆਂ ਜਾਣ। ਇਹ ਜਿਹੜਾ ਥਾਂ ਵਲਿਆ ਜਾ ਰਿਹਾ ਛੱਪੜ ਦਾ, ਇਹ ਡੱਕਿਆ ਜਾਣ। ਸਾਡੀ ਇਹੋ ਸਰਕਾਰ ਨੂੰ ਬੇਨਤੀ ਆ।
ਇਹ ਭੈਣ ਜੀ ਪਾਣੀ ਜਾਂਦਾ ਵਾ ਉੱਥੇ ਉਸਾਰੀ ਹੋ ਰਹੀ ਆ?
ਹਾਂਜੀ, ਸਾਰੀ ਇੱਥੇ ਕੰਧਾਂ ਵਲੀਆਂ ਜਾ ਰਹੀਆਂ ਨੇ, ਨੀਹਾਂ ਤਾਜ਼ੀਆਂ ਭਰੀਆਂ ਜਾ ਰਹੀਆਂ, ਕਈਆਂ ਨੇ ਛੱਤਾਂ ਪਾ ਲਈਆਂ, ਕਈ ਪਾ ਰਹੇ ਨੇ। ਸਾਡੀ ਇਹੋ ਬੇਨਤੀ ਆ ਕਿ ਪਾਣੀ ਕਿੱਥੇ ਜਾਏਗਾ ਪਿੰਡ ਦਾ? ਬਸ ਇੰਨੀ ਸਾਡੀ ਬੇਨਤੀ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਸਾਡਾ ਪਾਣੀ ਜਿਹੜਾ ਛੱਪੜ ਸਾਫ਼ ਕਰਾਇਆ ਜਾਵੇ, ਇਹ ਛੱਪੜ ਕਢਾਇਆ ਜਾਵੇ।
ਭੈਣ ਜੀ, ਗਲੀ ਦਾ ਪਾਣੀ, ਇਹ ਗਲੀ ਵਿੱਚ ਕਿੰਨੇ ਕੁ ਦਿਨਾਂ ਤੋਂ, ਕਿੰਨੇ ਕੁ ਸਮੇਂ ਤੋਂ ਇਹ ਪਾਣੀ ਜੇ ਇਸ ਤਰ੍ਹਾਂ?
ਇਹ ਬਹੁਤ ਸਮੇਂ ਤੋਂ, ਸਾਲ ਤੋਂ ਵੱਧੀ ਤੋਂ ਲਾ ਲਓ, ਸਾਲ ਤੋਂ ਪਹਿਲਾਂ ਲਾ ਲਓ, ਇੱਥੇ ਇਹੀ ਹਾਲ ਆ। ਮੈਂ ਤੇ ਜਦੋਂ ਦੀ ਆਈ ਇੱਥੇ ਵਿਆਹੀ, ਇੱਥੇ ਇਹੀ ਹਾਲ ਆ ਗਲੀ ਦਾ।
ਇਹ ਪਹਿਲਾਂ ਕਾਂਗਰਸ ਦੀ ਸਰਕਾਰ ਹੀ, ਹੁਣ ਆਮ ਆਦਮੀ
ਇਹ ਸ਼ੁਰੂ ਤੋਂ ਇਹੀ ਜੇ। ਹਾਂਜੀ।
ਕਿਸੇ ਨੇ ਕੋਈ ਸੁਣਵਾਈ?
ਕੋਈ ਸੁਣਵਾਈ ਨਹੀਂ ਇੱਥੇ ਹੋਈ। ਜਿਹੜਾ ਮਰਜ਼ੀ ਸਰਪੰਚ ਬਣ ਜੇ, ਇੱਥੇ ਕੋਈ ਸੁਣਵਾਈ ਨਹੀਂ ਜੇ। ਇੱਥੇ ਇਦਾਂ ਹੀ ਰਹਿੰਦਾ ਜੇ ਹਾਲ।
ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ, ਸਰਕਾਰ ਗੜੀ ਹੱਥ ਜੋੜ ਕੇ ਬੇਨਤੀ ਹੈ ਕਿ ਛੱਪੜ ਕਢਾਏ ਜਾਣ, ਜਿਹੜੇ ਵਲੇ ਆ ਉਹ ਵੀ ਕਢਾਏ ਜਾਣ ਤੇ ਇੱਥੇ ਪਾਣੀ ਦਾ ਵਿਕਾਸ ਹੋਏ। ਹਾਂਜੀ।
ਹਾਂਜੀ ਹਾਂਜੀ ਭੈਣ ਜੀ, ਕਿੰਨੇ ਕੁ ਚਿਰ ਤੋਂ ਇਹ ਪਾਣੀ ਖੜਾ ਤੇ ਕਿੰਨੇ ਕੁ ਚਿਰ ਤੋਂ ਤੁਹਾਨੂੰ ਤੰਗੀ ਆ ਰਹੀ ਹੈ?
ਇਹ ਭਾਜੀ ਪਹਿਲਾਂ ਤੇ ਪਾਣੀ ਸਾਫ਼ ਹੀ, ਮੋਟਰ ਲੱਗੀ ਸੀ, ਗਰਾਈਆਂ ਲੈਂਦੇ ਸੀ, ਮੋਟਰ ਚਲਾਉਂਦੇ ਸੀ, ਪਾਣੀ ਨਿਕਲ ਜਾਂਦਾ ਸੀ। ਹੁਣ ਵਿੱਚੋਂ ਦੋ ਕੁ ਬੰਦਿਆਂ ਨੇ ਮਿੱਟੀ ਪਾਤੀ ਗਲੀ 'ਚ, ਵੈਣੀ ਵੀ ਬੰਦ ਕਰ ਦਿੱਤੀ ਹੋਈ ਆ।
ਗਲੀ ਦੇ ਵਿੱਚ ਮਿੱਟੀ ਪਾਈ?
ਹਾਂਜੀ, ਮਿੱਟੀ ਪਾਈ ਆ, ਵੈਣੀ ਵੀ ਬੰਦ ਕਰਤੀ ਸਰਕਾਰੀ। ਤੇ ਬਾਕੀ ਆਪਾਂ ਕੂੜਾ ਸੁੱਟਣ ਆਏ, ਗਾੜੀ ਸਾਡੇ ਖਲੋ ਗਏ ਆ, ਅਸੀਂ ਕੂੜਾ ਵੀ ਨਹੀਂ ਸੁੱਟਣ ਦੇਣਾ।
ਕਿਉਂ? ਕਾਰਨ?
ਹਾਂਜੀ, ਵੀ ਛੱਪੜ ਸਾਡੇ ਆ, ਅਸੀਂ ਤੁਹਾਨੂੰ ਕੂੜਾ ਵੀ ਨਹੀਂ ਸੁੱਟਣ ਦੇਣਾ।
ਤੁਸੀਂ ਕਿਹਾ ਨਹੀਂ ਵੀ ਅਸੀਂ ਇਹ ਪਿੰਡ ਦੇ ਵਾਸੀ?
ਹਾਂਜੀ, ਕਿਹਾ ਕਿਹਾ ਤੇ ਸਾਡੇ ਗਲ ਪੈਣ ਤੱਕ ਜਾਂਦੇ ਆ।
ਕਿਉਂ? ਕਾਰਨ?
ਹਾਂਜੀ, ਵੀ ਅਸੀਂ ਕੂੜਾ ਵੀ ਨਹੀਂ ਸੁੱਟਣ ਦੇਣਾ।
ਕਾਰਨ?
ਕਾਰਨ ਇਹੋ ਹੀ, ਗਾਲਾਂ ਵੀ ਕੱਢੀਆਂ।
ਕਿਉਂ ਨਹੀਂ ਸੁੱਟਣ ਦੇਣਾ ਦਾ ਵਜ੍ਹਾ?
ਕਹਿੰਦੇ ਵੀ ਇਹਨਾਂ ਨੇ ਆਪਣੇ ਟੋਏ ਵੇਚ ਲਏ, ਸਾਨੂੰ ਦੱਸ ਦੇਣ, ਇਹ ਛੱਪੜਾਂ ਦੀ ਸਾਨੂੰ ਰਜਿਸਟਰੀ ਦੇ ਦੇਣ, ਆਪਾਂ ਕੋਈ ਗੱਲ ਨਹੀਂ ਕਰਦੇ, ਭਾਵੇਂ ਗਲੀ 'ਚ ਪਾਣੀ ਏਦਾਂ ਹੀ ਰਵੇ। ਠੀਕ ਜੇ।
ਨਹੀਂ, ਰਜਿਸਟਰੀ ਕੌਣ ਦੇ ਦੇਣ?
ਇਹ ਗਏ ਜਿੰਨਾ ਛੱਪੜ ਵਾਲੇ, ਉਹਦੇ ਦੇਣ ਸਾਨੂੰ ਰਜਿਸਟਰੀਆਂ, ਆਪਾਂ ਗਲੀ ਤੋਂ ਕੋਈ ਗੱਲ ਨਹੀਂ ਕਰਦੇ।
ਅੱਛਾ,
ਹਾਂਜੀ।
ਤੁਹਾਡਾ ਜਿਹੜਾ ਮੇਨ ਦੁਖੜਾ ਵਾ, ਦੁਖੜਾ ਇਹ ਆ ਵੀ ਜਿੱਥੇ ਪਾਣੀ ਪਿੰਡ ਦਾ ਨਿਕਾਸ ਦਾ ਜਾਂਦਾ, ਉਹ ਪੂਰੇ ਜਾ ਰਿਹਾ, ਜਿਹਦੇ ਕਰਕੇ ਪਾਣੀ ਸਾਰਾ ਰੁਕਿਆ।
ਮੇਨ ਦੁਖੜਾ ਇਹੋ ਹੀ ਜੇ। ਹਾਂਜੀ। ਇਹ ਪੂਰੇ ਜਾ ਰਹੇ ਆ, ਹਾਂਜੀ। ਹਾਂਜੀ, ਤੇ ਬਾਕੀ ਮਿੱਟੀ ਲਿਆ ਕੇ ਪਾਈ ਗਈ ਹੈ ਤੇ ਸਰਕਾਰੀ ਵਹਿਣੀ ਵੀ ਪੂਰੀ ਗਈ ਹੈ। ਹਾਂਜੀ।
ਤੇ ਕੋਈ ਸਰਕਾਰੀ ਦਰਬਾਰੇ ਤੁਸੀਂ ਫਰਿਆਦ ਨਹੀਂ ਲਾਈ?
ਲਾਈ ਜੇ, ਪਰ ਸਾਡੀ ਕੋਈ ਨਹੀਂ ਸੁਣਾਈ।
ਹਾਂ।
ਸਿੱਧੀ ਗੱਲ ਜੇ, ਕੂੜਾ ਸੁੱਟਣ ਆਉਂਦੇ ਤਾਂ ਵੀ ਗਾੜੀ ਹੋ ਜਾਂਦੇ, ਕਹਿੰਦੇ ਅਸੀਂ ਕੂੜਾ ਨਹੀਂ ਸੁੱਟਣ ਦੇਣਾ ਇੱਥੇ।
ਤੇ ਜਿਹੜੇ ਹੁਣ ਪਿੰਡ ਦੀ ਮੌਜੂਦਾ ਮਹਿਲਾ ਸਰਪੰਚ ਆ ਬੀਬੀ, ਉਹ ਉਹਨਾਂ ਤੱਕ ਨਹੀਂ ਪਹੁੰਚ ਕੀਤੀ ਤੁਸੀਂ?
ਨਹੀਂ ਗਏ ਆਪਾਂ, ਸਭ ਅੱਗੇ ਵੱਲ ਗਏ, ਕੋਈ ਨਹੀਂ ਜੇ ਸੁਣਦਾ।
ਸਾਰਿਆਂ ਵਾਲੀ ਗਏ, ਕਿਸੇ ਨੇ ਨਹੀਂ।
ਉਹ ਕੀ ਆਂਦੇ ਆ?
ਉਹ ਵੀ ਕਹਿੰਦੇ ਆ ਕਿ ਇਹ ਮਸਲਾ ਛੱਪੜਾਂ ਦਾ ਹੀ ਆ ਬਸ। ਬਸ ਕਢਾਓ, ਤੁਸੀਂ ਬੀਬੀਆਂ ਹੋਵੋ।
ਤੁਸੀਂ ਛੱਪੜ ਆਪ ਕਢਾਓ, ਤੁਸੀਂ ਬੀਬੀਆਂ ਇਕੱਠੀਆਂ ਕਰੋ। ਇਸ ਕਰਕੇ ਅਸੀਂ ਬੀਬੀਆਂ ਇਕੱਠੀਆਂ ਕੀਤੀਆਂ ਕਿ ਸਾਡੀ ਸੁਣਵਾਈ ਹੋ ਸਕੇ ਸਾਡੇ ਪਿੰਡ ਦਾ ਜਿਹੜਾ।
ਹਾਂਜੀ। ਹੋ ਜਾਂਦੇ।
ਇੱਕ ਮਿੰਟ ਬੀਬੀ। ਹਾਂਜੀ ਭੈਣ ਜੀ, ਕਿੰਨੀ ਕੁ ਪਰੇਸ਼ਾਨੀ ਆ ਪਾਣੀ ਦੇ ਜਿਹੜਾ?
ਸਾਨੂੰ ਬਹੁਤ ਪਰੇਸ਼ਾਨੀ ਆ ਵੀਰ ਜੀ। ਸਾਡੇ ਬੱਚੇ ਸਕੂਲ ਜਾਂਦੇ ਆ, ਡਿੱਗਦੇ ਆ ਵਿੱਚ। ਇਹਨਾਂ ਪਾਣੀ ਡੱਕਿਆ ਵਾ, ਛੱਪੜ ਪੂਰੇ ਆ। ਅਸੀਂ ਕਹਿੰਦੇ ਸਾਡੇ ਛੱਪੜ ਕਢਵਾ ਦੇਣ ਤੇ ਸਾਡੇ ਬੱਚੇ ਗਲੀ ਬਣਵਾ ਦੇਣ।
ਤੇ ਫਿਰ ਪਾਣੀ ਦੇ ਵਿੱਚੋਂ ਦੀ ਜਾਂਦੇ ਕਿ ਉੱਤੋਂ ਦੀ ਵਲ ਕੇ ਆਉਂਦੇ?
ਪਾਣੀ ਦੇ ਵਿੱਚੋਂ ਦੀ ਜਾਂਦੇ ਆ। ਅੱਜ ਦੋ ਬੱਚੇ ਡਿੱਗੇ ਸਾਡੇ ਪਾਣੀ ਦੇ ਵਿੱਚ। ਹਾਂਜੀ, ਸਾਨੂੰ ਬੱਚਿਆਂ ਨੂੰ ਆ ਵੀ ਬੱਚੇ ਸਕੂਲ ਜਾਣ, ਗਲੀ ਬਣੇ, ਛੱਪੜ ਨਿਕਲਣ, ਤੇ ਸਾਡੀ ਇਹੋ ਬੇਨਤੀ ਆ ਵੀ ਛੱਪੜ ਕਢਵਾਉਣੋ।
ਕੰਧਾਂ ਵੀ ਨਾਲ ਬਹਿਣ।
ਚਲੋ ਹਾਂਜੀ।
ਜੇ ਪਾਣੀ ਚੱਲਦਾ, ਸਾਡੀਆਂ ਟੂਟੀਆਂ ਚੱਲਦੀਆਂ, ਬੰਮੀ ਮੋਟਰ ਚਲਾਉਂਦੇ ਆ ਆਪਣੀਆਂ, ਭਾਵੇਂ ਸਾਰਾ ਦਿਨ ਇਹਨਾਂ ਦੀਆਂ ਵਗਣ, ਸਾਡਾ ਪਾਣੀ ਚੱਲਦਾ, ਸਾਡੀ ਟੂਟੀ ਤੇ ਮੇਰੇ ਅੱਜ 20 ਵਾਰੀ ਮੈਨੂੰ ਮੇਰੇ ਮੂੰਹ ਤੇ ਕੁੜੀ ਦੀਆਂ ਗਾਲਾਂ ਦਿੱਤੀਆਂ। ਆਈ ਕਦੀ ਮੈਂ ਜਵਾਬ ਨਹੀਂ ਕਿਸੇ ਗੱਲ ਦਾ ਦਿੱਤਾ। ਮਕਾਣਾ ਵੀ ਲਾਉਂਦੇ ਆ, ਮੈਂ ਤਾਂ ਵੀ ਨਹੀਂ ਜਵਾਬ ਦਿੱਤਾ। ਤੇ ਜਵਾਬ ਜਿੱਦਣ ਦੇਣ ਤੇ ਆਏ ਤੇ ਫਿਰ ਤੇ ਜਵਾਬ ਮਿਲਣਾ ਹੀ ਆ। ਕੁੜੀਆਂ ਘਰ ਘਰ ਹੀ ਆ, ਕਿਸੇ ਦੀ ਇੱਕ ਜਣੇ ਦੀ ਧੀ ਨਹੀਂ ਹੈਗੀ।
ਕਿਉਂ?
ਤੇ ਧੀਆਂ ਸਭ ਦੀਆਂ ਸਾਂਝੀਆਂ ਆ, ਸਭ ਦੀਆਂ ਸਾਂਝੀਆਂ ਨਾ।
ਹਾਂਜੀ, ਬਿਲਕੁਲ ਸਭ ਦੀਆਂ ਸਾਂਝੀਆਂ, ਪਰ ਕਿਉਂ ਕਿਉਂ ਦਿੰਦੇ ਆ?
ਧੀ ਦੀ ਗਾਲ ਕਿਉਂ ਦੇਣੀ?
ਕਿਹੜੀ ਕਿਹੜੀ ਗੱਲੋਂ?
ਕਿਹੜੀ ਗੱਲੋਂ ਕੀ ਪਤਾ ਸਾਨੂੰ ਗੱਲ ਦਾ, ਜਾਂ ਤਾਂ ਫਿਰ ਸਿੱਧਾ ਨਤਾਰਾ ਕਰਨ।
ਭਾਜੀ ਮੋਟਰਾਂ ਕਹਿੰਦੇ ਚਲਾਉਂਦੇ ਕਿਉਂ ਚਲਾਉਂਦੇ?
ਅੱਛਾ, ਕਹਿੰਦੇ ਮੋਟਰ,
ਪਾਣੀ ਚੱਲਦਾ ਆ, ਪਾਣੀ ਸਾਡਾ ਹੀ ਆ ਸਾਰਾ, ਜਮਾ ਮਜਬੀਆਂ ਦਾ ਹੀ ਹੋਇਆ, ਜੱਟਾਂ ਦਾ ਨਹੀਂ
ਪਰ ਸਾਰੇ ਪਿੰਡਾਂ 'ਚ ਪਾਣੀ ਚੱਲਦੇ ਨੇ, ਇੱਥੇ
ਹਾਂਜੀ ਹਾਂਜੀ, ਨਹੀਂ ਉਹ ਸਾਡਾ
ਪਾਣੀ ਚੱਲਦਾ।
ਕੋਈ ਵੱਖਰਾ ਥੋੜੀ,
ਹੀ ਆ ਕੱਲਿਆਂ
ਹੋਰ ਆ ਗਲੀ ਦਾ ਕਿਸੇ ਦਾ ਭਾਜੀ ਪਾਣੀ ਨਹੀਂ, ਇਹ ਸਾਰਾ ਮਜਬੀਆਂ ਦਾ ਪਾਣੀ।
ਸਾਰੇ ਪਿੰਡਾਂ 'ਚ ਚੱਲਦੇ ਆ।
ਹੋਰ ਸਿਰ ਤੇ ਪੈਰ ਧਰ ਕੇ ਲੰਘਦੇ ਆ। ਨਾ ਇਹ ਪਾਣੀ ਚਲਾਉਂਦੇ, ਨਾ ਇਹ ਪੀਂਦੇ, ਨਾ ਇਹ ਨਹਾਉਂਦੇ, ਨਾ ਇਹ ਧੋਂਦੇ, ਨਾ ਇਹ ਡੰਗਰ ਨਵਾਲਦੇ, ਨਾ ਇਹ ਲੀੜੇ ਕੱਪੜੇ ਧੋਂਦੇ, ਕੱਖ ਨਹੀਂ ਕਰਦੇ। ਇਹ ਪਾਣੀ ਪਿੱਛੋਂ ਹੁੰਦਾ। ਤਦ ਮਕਾਨਾਂ ਲੱਥਦੀਆਂ, ਤਦ ਲੋਕਾਂ ਦੀਆਂ ਕੁੜੀਆਂ ਨਹਾਉਂਦੇ।
ਹਾਂਜੀ ਭੈਣ ਜੀ, ਕੀ ਪਰੇਸ਼ਾਨੀ ਹੈ?
ਭਾਜੀ, ਪਾਣੀ ਦੀ ਬਹੁਤ ਪਰੇਸ਼ਾਨੀ ਆ ਸਾਨੂੰ। ਅਸੀਂ ਚਾਹੁੰਦੇ ਆ ਵੀ ਸਫਾਈ ਹੋਣੀ ਚਾਹੀਦੀ ਆ ਤੇ ਪਿੰਡ ਦਾ ਛੱਪੜ ਜਿਹੜਾ ਉਹ ਕਢਾਉਣਾ ਚਾਹੀਦਾ। ਤੇ ਇਹਦੇ ਵਿੱਚ ਇਹ ਆ ਵੀ ਸਾਡੇ ਬੱਚੇ ਜਦੋਂ ਵੀ ਸਕੂਲ ਜਾਂਦੇ ਆ, ਉਹ ਸਕੂਲੋਂ ਲੇਟ ਹੋ ਜਾਂਦੇ ਆ। ਤੇ ਇਸ ਕਰਕੇ ਇਹ ਮੇਨ ਰਾਹ ਜਿਹੜਾ ਸਾਫ਼ ਕਰਾਉਣਾ ਚਾਹੀਦਾ। ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਦੇਖ ਰਹੇ ਕੰਧਾਂ 'ਚ ਵੀ ਪਾਣੀ।
ਕੰਧਾਂ 'ਚ, ਸਾਡੀਆਂ ਕੰਧਾਂ ਬਹਿਣ ਡੀਆਂ ਵਾ। ਹਜੇ ਸਾਡਾ ਬਾਥਰੂਮ ਨਹੀਂ ਬਣਿਆ, ਕੁਛ ਨਹੀਂ ਬਣਿਆ ਵੀ, ਤੇ ਸਾਡੀਆਂ ਕੰਧਾਂ ਪਹਿਲਾਂ ਹੀ ਬਹਿਣ ਡੀਆਂ ਵਾ। ਇਹ ਪਾਣੀ ਕਾਰਨ, ਪਾਣੀ ਕਿੱਥੋਂ ਤੱਕ ਹੈ ਤੁਸੀਂ ਵੇਖ ਹੀ ਸਕਦੇ ਹੋ। ਤੇ ਸਾਨੂੰ ਹੋਰ ਕੁਛ ਨਹੀਂ, ਸਾਡੇ ਛੱਪੜ ਜਿਹੜੇ ਉਹ ਕਢਾਉਣੇ ਚਾਹੀਦੇ ਆ ਤੇ ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਸਵੇਰੇ ਸਵੇਰੇ ਸਕੂਲ ਜਾਣ ਲੱਗਿਆ ਫਿਰ ਪਰੇਸ਼ਾਨੀ ਹੁੰਦੀ ਪਾਣੀ ਨਾਲ?
हाँ जी, आ देखो, मैं गिर गई सी वहाँ पे और वहाँ पे कंध के साथ चोट लग गई।
तो पानी के बीच में आना जाना पड़ता है?
यस, और बहुत परेशानी होती है। और हमारे मम्मा बहुत दिन से, वो 2 साल हो गए मोटर चलाते हैं और कोई भी चलाता नहीं है। फिर हमने जब मिट्टी पाई, फिर तब सारे बोलते हैं कि आपने क्यों डाली, इसलिए हमें बहुत परेशानी आती।
ਹਾਂਜੀ, ਕੀ ਨਾਂ ਜੀ ਤੁਹਾਡਾ?
ਧਰਮਵੀਰ ਸਿੰਘ ਜੀ।
ਧਰਮਵੀਰ ਜੀ, ਆ ਤੁਹਾਡੇ ਤੇ ਉਹ ਮੁਹੱਲਾ ਵਾਸੀਆਂ ਨੇ ਇਹ ਦੋਸ਼ ਲਾਏ ਆ ਵੀ ਆ ਜਿਹੜਾ ਛੱਪੜ ਆ, ਇਹ ਤੁਸੀਂ ਵਲ ਰਹੇ ਹੋ।
ਹਾਂਜੀ।
ਕੀ ਆ ਮਾਮਲਾ?
ਬਿਲਕੁਲ ਸਾਹਿਬ, ਇਹ ਸਾਡਾ ਜਿਹੜਾ ਛੱਪੜ ਆ ਨਾ, ਇਹ ਜਿਹੜਾ ਛੱਪੜ ਆ, ਅੱਜ ਤੋਂ ਅਸੀਂ ਮਤਲਬ 30 ਤੋਂ 35 ਸਾਲ ਪਹਿਲਾਂ ਦਾ ਇਹ ਇਦਾਂ ਸਾਡਾ ਛੱਪੜ ਵਲਿਆ ਪਿਆ ਵਾ।
ਨਹੀਂ ਨਹੀਂ, ਇਹ ਪਹਿਲਾਂ ਤੁਹਾਡੇ
ਇਹ ਹੈ ਛੱਪੜ ਆ, ਅਸੀਂ ਨਹੀਂ ਕਹਿੰਦੇ ਵੀ ਸਾਡਾ ਮਤਲਬ ਸਰਕਾਰੀ ਥਾਂ, ਅਸੀਂ ਬਿਲਕੁਲ, ਅਸੀਂ ਮੰਨਦੇ ਪਏ ਜੀ ਨੂੰ।
ਸਰਕਾਰੀ ਥਾਂ? ਮੰਨਦੇ ਹੋ ਵੀ ਸਰਕਾਰੀ?
ਅੱਛਾ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਸਾਡਾ ਕੋਈ ਆਪਣੀ ਰਜਿਸਟਰੀ ਦਾ ਥਾਂ ਵਾ ਜਾਂ ਇਦਾਂ ਨਹੀਂ ਗਾ। ਇਹ ਹੈਗਾ ਛੱਪੜ ਦਾ ਥਾਂ। ਪਰ ਇਹਦਾ ਮਸਲਾ ਇਹ ਆ ਵੀ ਸਾਡੇ ਪਿੰਡ ਇੱਕ, ਹਾਂਜੀ।
ਵੀ ਆਪਾਂ ਇਹ ਸਰਕਾਰੀ ਥਾਂ ਦੀ ਇਜਾਜ਼ਤ ਲਈ ਵਲਣ ਦੀ ਕਿਸੇ?
ਆਪਾਂ ਨਹੀਂ ਲਈ। ਹਾਂ। ਪਰ ਸਾਡੇ ਪਿੰਡ ਦੇ ਵਿੱਚ ਤੁਸੀਂ ਸਾਰਾ ਪਿੰਡ ਘੁੰਮ ਕੇ ਵੇਖ ਲਓ, ਇਹਦੀ ਨਿਸ਼ਾਨਦੇਹੀ ਕਰਾ ਲਓ। ਕਮ ਸੇ ਕਮ ਸਾਡੇ ਪਿੰਡ ਦੇ ਵਿੱਚ 5 ਤੋਂ 6 ਕਿੱਲੇ ਤੁਹਾਨੂੰ ਥਾਂ ਖਾਲੀ ਮਿਲ ਜਾਏਗਾ, 7 ਕਿੱਲੇ ਥਾਂ ਮਿਲ ਜਾਏਗਾ ਤੁਹਾਨੂੰ, ਠੀਕ ਹੈ? ਠੀਕ ਹੈ, ਜਿਹੜਾ ਸਾਰਿਆਂ ਵਲਿਆ ਹੋਇਆ ਵਾ ਇਸ ਟਾਈਮ ਦੇ ਵਿੱਚ, ਜਿੰਨਿਆਂ ਵੀ ਵਲਿਆ ਹੋਇਆ ਵਾ। ਇਹ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਮਤਲਬ ਇਹ ਸਾਡੀ ਇਹਦੀ ਅਸੀਂ ਮਨਜ਼ੂਰੀ ਲਈ ਜਾਂ ਕੁਝ ਵੀ ਆ, ਹਨਾ। ਪਰ ਸਾਡਾ ਕਬਜ਼ਾ ਘੱਟ ਤੋਂ ਘੱਟ 25 ਸਾਲ ਤੋਂ ਇੱਥੇ ਉੱਤੇ ਹੈਗਾ।
ਅੱਛਾ, ਇਹ ਥਾਂ ਤੇ ਤੁਹਾਨੂੰ ਦਿਖਾਉਂਦੇ ਆ ਜੀ ਆ ਵੀ ਇਹ ਜਿਹੜਾ ਹੁਣ ਤਾਜ਼ਾ ਜਿਹੜਾ ਵਾ ਛੱਪੜ ਦਾ ਜਿਹੜਾ ਥਾਂ ਵਲਿਆ ਜਾ ਰਿਹਾ ਤੇ ਇੱਥੋਂ ਜਿਹੜੇ ਵਲ ਰਹੇ ਨੇ ਵੀਰ, ਇਹ ਕੀ ਨਾਂ ਆਖਿਆ ਸੀ?
ਧਰਮਵੀਰ ਸਿੰਘ।
ਧਰਮਵੀਰ ਸਿੰਘ ਕਹਿ ਰਹੇ ਨੇ ਕਿ ਇਹ ਉਹਨਾਂ ਦਾ ਪਹਿਲਾਂ ਹੀ ਇੱਥੇ ਕਬਜ਼ਾ ਸੀ।
25 ਸਾਲ ਤੋਂ ਕਬਜ਼ਾ
25 ਸਾਲ ਤੋਂ ਕਬਜ਼ਾ ਸੀ ਤੇ ਹੁਣ ਇਹ ਥਾਂ ਨੂੰ ਵਲਦੇ ਉਸਾਰੀ ਅਧੀਨ ਆ, ਉਸਾਰੀ ਚੱਲ ਰਹੀ ਹੈ।
ਬਿਲਕੁਲ।
ਤੇ ਉਹ ਦੱਸ ਰਹੇ ਆ ਕਿ ਇਹ ਉਹਨਾਂ ਕੋਲ 25 ਸਾਲ ਦਾ ਕਬਜ਼ਾ ਤੇ ਪਿੰਡ ਵਿੱਚ ਪਿੰਡ 'ਚ 6 ਤੋਂ 7 ਕਿੱਲੇ ਅਜਿਹਾ ਥਾਂ ਜਿਨ੍ਹਾਂ ਨੇ ਛੱਪੜ ਦਾ ਵਲਿਆ।
ਪਰ ਅਸੀਂ 7-7 ਕਿੱਲੇ ਥਾਂ ਵਾ। ਬਾਕੀ ਅਸੀਂ ਇਹ ਚੀਜ਼ ਕਹਿਣ ਨੂੰ ਤਿਆਰ ਆ ਵੀ ਜਿੰਨਾ ਵੀ ਸਾਡੇ ਪਿੰਡ ਦਾ ਛੱਪੜ ਵਲਿਆ ਗਿਆ ਵਾ, ਸਾਰੇ ਪਰਿਵਾਰ ਸਹਿਮਤ ਹੋ ਕੇ ਉਹਦਾ ਕੋਈ ਰੇਟ ਬੰਨ੍ਹ ਲੈਣ ਜਿੰਨਾ ਜਿੰਨਾ ਵਲਿਆ ਵਾ। ਹੁਣ ਕਿਉਂਕਿ ਸਾਡੇ ਪਿੰਡ ਵਿੱਚ ਕੋਠੀਆਂ ਪੈ ਗਈਆਂ ਨੇ, ਮਤਲਬ ਭਾਵੇਂ ਸਾਡੇ ਸਰਪੰਚ ਲਾ ਲਓ, ਚਾਹੇ ਸਾਡੇ ਚਾਚਾ ਜੀ ਲਾ ਲਓ, ਜਾਂ ਜਿਹਨਾਂ ਹਰ ਕੋਈ ਬੰਦੇ ਜਿਹਨਾਂ ਜਿਹਦਾ ਜਿਹਦਾ ਹੱਥ ਆ, ਉਹਨੇ ਸਾਰਿਆਂ ਵਲਿਆ ਵਾ, ਠੀਕ ਆ। ਅਸੀਂ ਇਹ ਕਹਿੰਦੇ ਆ ਵੀ ਸਾਡਾ ਉਹਦਾ ਰੇਟ ਲਾ ਲਓ, 20,000 ਲਾ ਲਓ, 25,000 ਲਾ ਲਓ, 50,000 ਲਾ ਲਓ, ਜਿੰਨਾ ਵੀ ਰੇਟ ਬਣਦਾ ਅਸੀਂ ਰੇਟ ਦੇਣ ਨੂੰ ਤਿਆਰ ਆ। ਅਸੀਂ ਬਾਹਰ ਕੋਈ ਕਿੱਲਾ 2 ਕਿੱਲੇ ਥਾਂ ਲੈ ਕੇ ਉਹਦੇ ਵਿੱਚ ਪੈਪ ਪਾ ਕੇ ਅਸੀਂ ਪਾਣੀ ਜਿਹੜਾ ਆਪਾਂ ਉੱਥੇ ਕੱਢ ਸਕੀਏ।
ਹਾਂ, ਇਹ ਗੱਲ ਠੀਕ ਹੈ, ਪਰ ਇਹਦੇ ਨਾਲ ਸਹਿਮਤੀ ਕਿਸ ਤਰ੍ਹਾਂ ਬਣੇਗੀ?
ਉਹ ਸਾਰੇ ਜਿੰਨਾ ਵਲਿਆ ਉਹ ਸਾਰੇ ਸਹਿਮਤ ਹੋਣ ਉਹਦੇ ਨਾਲ।
ਬਿਲਕੁਲ ਬਿਲਕੁਲ।
ਬਾਕੀ ਜਿਹੜੇ ਜਿਹੜੇ ਆ ਪਰਿਵਾਰ ਆਏ ਆ, ਜਿਹੜੇ ਤੁਹਾਡੇ ਨਾਲ ਆਏ ਪਰਿਵਾਰ ਆਏ ਆ, ਇਹਨਾਂ ਪਰਿਵਾਰਾਂ ਨੇ ਜੋ ਚੀਜ਼ ਬੋਲੀ ਹੈ ਨਾ ਵੀ ਇਹ ਆਪਣੀਆਂ ਮੜੀਆਂ ਬਣਾਉਣ ਦੇ ਆ ਫਲਾਣ ਗਾਂ ਢੀਂਗਾਂ ਦੇ, ਇਹ ਚੀਜ਼ ਨਹੀਂ ਨਹੀਂ, ਅਸੀਂ ਸੁਣੀਆਂ ਨਾ।
ਨਹੀਂ, ਉਹਨਾਂ ਨੇ ਕਿਸੇ ਨੇ ਬੋਲਿਆ ਨਹੀਂ ਨਾ, ਉਹ ਸਾਡੇ ਕੈਮਰੇ ਤੇ ਨਹੀਂ ਬੋਲਿਆ।
ਨਹੀਂ, ਤੁਹਾਡੇ ਕੈਮਰੇ ਤੇ ਤੁਹਾਡੇ ਤੋਂ ਪਹਿਲਾਂ ਚੀਜ਼ਾਂ ਸੁਣੀਆਂ ਆਪਾਂ, ਪਰ ਜਿੰਨਾ ਬੋਲੀਆਂ ਨਾ ਇਹ ਚੀਜ਼ ਸਾਡੇ ਸਾਹਮਣੇ ਨਾ ਬਰਦਾਸ਼ਤ ਕਰਾਂਗੇ।
ਹਾਂ, ਚਲੋ ਤੁਹਾਡਾ ਸਾਡੇ
ਇਹਨਾਂ ਦੇ ਟੋਏ ਪਏ ਆ ਆਪਣੇ ਆਪ। ਅਸੀਂ ਆਪਣੇ ਇੱਥੇ ਇਹ ਛੱਪੜ ਤੇ ਇਹ ਪੂਣ ਦੇ ਸਾਡੇ ਛੱਪੜਾਂ ਦੇ ਵਿੱਚ ਆਣ ਕੇ ਕੂੜਾ ਸੁੱਟ ਕੇ ਜਾਂਦੇ ਆ।
ਨਹੀਂ ਨਹੀਂ, ਪਰ ਹੁਣ ਪਾਣੀ ਦਾ ਨਿਕਾਸ ਕਿਸ ਤਰ੍ਹਾਂ ਹੋਏ?
ਮੇਰੀ ਗੱਲ ਸੁਣੋ ਸਾਹਿਬ ਜੀ, ਨਿਕਾਸ ਕਿੱਥੇ ਹੋਣਾ ਵਾ? ਨਿਕਾਸ ਹੋਣਾ ਹੈ ਨਹੀਂਗਾ। ਨਿਕਾਸ ਕਿੱਦਾਂ ਹੋਏਗਾ? ਜਦੋਂ ਛੱਪੜ ਦਾ ਸਾਰਾ ਪੂਰਿਆ ਗਿਆ ਵਾ, ਸੋ ਸਾਰੇ ਪਿੰਡ ਦਾ ਪਾਣੀ ਆਹ ਨਿਗਾਹ ਛੱਪੜ ਦੇ ਵਿੱਚ ਆਉਣ ਡਿਆ।
ਹੂੰ ਬਿਲਕੁਲ ਆ ਤਾਂ
ਇੱਕ ਦੂਜੇ ਨੰਬਰ ਤੇ ਉੱਥੇ ਬੰਨ ਵੱਜਾ ਪਿਆ ਵਾ। ਉਹ ਬੰਨ ਜਿਹੜਾ ਕੋਈ ਸਰਕਾਰੀ ਛੱਪੜ ਦੇ ਵਿੱਚ ਬੰਨ ਕੋਈ ਮਾਰ ਸਕਦਾ?
ਬਿਲਕੁਲ ਨਹੀਂ ਆ ਸਕਦਾ।
ਉਹ ਸਰਕਾਰੀ ਛੱਪੜ ਦੇ ਬੰਨ ਵੱਜਾ ਪਿਆ ਵਾ। ਅੱਜ ਤੱਕ ਇਹਦੀ ਹਿੰਮਤ ਨਹੀਂ ਪਈ ਉਹਨੂੰ ਬੰਨ ਨੂੰ ਤੋੜ ਦੇ ਕੋਈ। ਕਿਸੇ ਬੰਦੇ ਨੇ ਅੱਜ ਤੱਕ ਉਹਨੂੰ ਬੰਨ ਨੂੰ ਤੋੜਿਆ ਨਹੀਂ ਹੈਗਾ। ਅਸੀਂ ਦੋ ਵਾਰੀ ਤੋੜਨ ਗਏ, ਲੜਾਈ ਆਪਣੇ ਮੁੱਲ ਲਈ ਆ।
ਉਹ ਕਿਹਨੇ ਬੰਨਿਆ?
ਆ ਕੁਲਵਿੰਦਰ ਸਿੰਘ ਫੌਜੀ ਨੇ।
ਅੱਛਾ।
ਉਹਨੇ ਮਿੱਟੀ ਸੁੱਟ ਕੇ ਬੰਨ ਬੱਧਿਆ ਪਿਆ ਉੱਥੇ।
ਉਹਦੀ ਵਜ੍ਹਾ?
ਉਹ ਆਂਦਾ ਵੀ ਮੇਰਾ ਅਗਲੇ ਬੰਨੇ ਪਾਣੀ ਮੇਰੇ ਘਰ ਜਾਂਦਾ ਪਾਣੀ, ਮੈਂ ਤਾਂ ਨਹੀਂ ਬੰਨਿਆ। ਪਰ ਉਹ ਬੰਦੇ ਨੇ ਕਨਾਲ ਡੇਢ ਕਨਾਲ ਥਾਂ ਉਹਨੇ ਛੱਪੜ ਵਲਿਆ ਪਿਆ ਉਹਨੇ ਬੰਦੇ।
ਅੱਛਾ, ਉਹਨੇ ਡੇਢ ਕਨਾਲ ਵਲਿਆ।
ਡੇਢ ਕਨਾਲ ਨੇ ਛੱਪੜ ਵਲਿਆ ਵਾ, ਪਰ ਆਂਦਾ ਬੰਨ ਮਾਰਿਆ, ਮੈਂ ਗਾਂਹ ਪਾਣੀ ਆਪਣੇ ਘਰ ਨਹੀਂ ਆਉਣ ਦੇਣਾ। ਔਰ ਉੱਥੇ ਕੋਈ ਬੰਦਾ ਜਾ ਕੇ ਉੱਥੇ ਕੋਈ ਬੋਲਿਆ ਨਹੀਂ ਜਾ ਕੇ ਉੱਥੇ।
ਪਾਣੀ ਦੇ ਨਿਕਾਸ ਦਾ ਮਸਲਾ, ਲੋਕ ਪਰੇਸ਼ਾਨ ਹੈ ਜੀ। ਤੁਸੀਂ ਤੁਹਾਡੀ ਵਾਈਫ ਸਰਪੰਚ ਨੇ ਤੇ ਕੋਈ ਕੋਸ਼ਿਸ਼ ਨਹੀਂ ਕੀਤੀ ਇਹਨੂੰ ਹੱਲ ਕਰਨ ਦੀ?
ਪਹਿਲਾਂ ਤੁਹਾਡਾ ਪਹੁੰਚਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਇਹ ਕੋਸ਼ਿਸ਼ ਜਾਰੀ ਹੈ। ਮੇਰੇ ਮਿਸਿਸ ਜਿਹੜੇ ਅੰਮ੍ਰਿਤਪਾਲ ਕੌਰ ਨੇ, ਉਹ ਥੋੜੀ ਸਿਹਤ ਢਿੱਲੀ ਹੈ, ਇਸ ਕਰਕੇ ਉਹ ਕੈਮਰੇ ਅਗਾੜੀ ਆਏ ਨਹੀਂ। ਮਾਫੀ ਚਾਹੁੰਦਾ ਮੈਂ ਪੱਤਰਕਾਰ ਵੀਰਾਂ ਕੋਲ ਤੇ ਪਿੰਡ ਵਾਲਿਆਂ ਕੋਲ ਵੀ, ਉਹਨਾਂ ਕੋਲ ਥੋੜੀ ਪ੍ਰੋਬਲਮ ਚੱਲਣ ਡਈ ਉਹਨਾਂ ਨੂੰ। ਤੇ ਅਸੀਂ ਅੱਜ ਭਾਜੀ ਗੁਰਦੀਪ ਰੰਧਾਵਾ ਸਾਹਿਬ ਕੋਲ ਵੀ ਗਏ ਆ, BDO ਸਾਹਿਬ ਦੀ ਨੌਲੇਜ ਵੀ ਲਿਆਂਦਾ ਹੋਇਆ। ਜੋ ਵੀ ਪਿੰਡ ਦਾ ਇਹ ਮਸਲਾ ਪਾਣੀ ਦੇ ਵਿਕਾਸ ਦਾ, ਕੋਈ ਗਲਤ ਆਨਸਰ ਕੀਤਾ ਵੀ ਕੋਈ ਨਾ ਇਹਨਾਂ ਦਾ ਬਦਸਲੂਕੀ ਜਾਂ ਕੁਝ ਵੀ ਕਰਨ ਡਏ ਆ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪਹਿਲ ਦੇ ਆਧਾਰ ਤੇ ਇਹਦਾ ਮਤਲਬ ਨਿਕਾਸੀ ਦਾ ਪਾਣੀ ਦਾ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਇਹ ਪਾਣੀ ਦਾ ਹੱਲ ਕੀਤਾ ਜਾਏਗਾ।
ਤਾਜ਼ਾ ਤਾਜ਼ਾ ਕੋਈ ਦੱਸਦੇ ਨੇ ਇਹਨਾਂ ਵੱਲੋਂ ਦੋਸ਼ ਨੇ ਵੀ ਛੱਪੜ ਵੀ ਵਲਿਆ ਜਾ ਰਿਹਾ।
ਉਹਦੇ ਅਸੀਂ BDO ਸਾਹਿਬ ਡੇਰਾ ਬਾਬਾ ਨਾਨਕ ਦੇ ਨੌਲੇਜ 'ਚ ਲਿਆ ਦਿੱਤਾ ਹੋਇਆ ਹੈ। ਉਹ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਬਾਈ ਹੈਂਡ ਦੇ ਆਏ ਆ। ਮੈਂ, ਮੇਰੇ ਮਿਸਿਸ ਗਏ ਸੀ, ਬਾਕੀ ਪੰਚਾਇਤ ਦੇ ਕਿਹੜੇ ਨਾਲ ਮੇਰੇ ਮੋਹਤਬਰ ਸਾਰੇ ਵੀਰ ਗਏ ਸੀ। ਉਹ ਕਹਿੰਦੇ ਇਹ ਬਣਦੀ ਕਾਰਵਾਈ ਕੀਤੀ ਜਾਏਗੀ।